ਆ ਪੂਰਾ ਓਏ, ਜਾਲੀ ਲਿਆਉਣੇ ਜੀ, ਜਾਲੀ ਲਿਆਉਣੇ ਆ। ਪਿੱਛੇ ਹੋ ਜਾ ਮੁੰਡਾ, ਪਿੱਛੇ ਹੋ ਜਾ, ਪਿੱਛੇ।
ਆ ਤੋਂ ਕੋਈ ਐਮਰਜੈਂਸੀ ਆ ਗਈ, ਹੁਣ ਬੰਦਾ ਟੱਪੂ ਕਿਵੇਂ? ਕਿਸੇ ਦਾ ਮਰੀਜ਼ ਬਿਮਾਰ ਹੋ ਗਿਆ, ਕਿਸੇ ਜਾਣਾ, ਕੋਈ ਐਂਬੂਲੈਂਸ ਆ ਗਈ, ਕੋਈ ਸਾਨੂੰ ਜਾਣਾ ਪੈ ਗਿਆ। ਹੁਣ ਜੇ ਮੈਨੂੰ ਇੱਥੋਂ ਉੱਥੇ ਜਾਣਾ ਪੈ ਗਿਆ, ਸਵੇਰ ਦੇ ਮੈਂ 7 ਵਜੇ ਦਾ ਇਹਨਾਂ ਕੰਮਾਂ ਤੇ ਫਿਰਦਾ ਅੱਜ, ਪਤਾ ਨਹੀਂ ਮੈਂ 10 ਪਿੰਡਾਂ ਜਾ ਆਇਆ। ਆਹ ਕੀ ਗੱਲ ਆ ਫਿਰ?
ਨਹੀਂ, ਉਹ ਪੋਲ ਲਾਓ ਇੱਥੇ।
ਉਹ ਵੀ ਅਸੀਂ ਕਰ ਲਾਂਗੇ।
ਉਹ ਪੋਲ ਲਾਓ।
ਅਸੀਂ ਜਿੱਥੇ ਜਿੱਥੇ ਐ ਕੀਤਾ, ਜਿੱਥੇ ਐ ਕੀਤਾ।
ਉਹ ਸਾਡਾ ਘਰ ਹੈ ਜੀ, ਉਹ ਡੁੱਬਿਆ ਪਿਆ।
ਆਵਾਜ਼ ਬੰਦ।
ਚਲੋ ਮੌਕਾ ਦੇਖੋ।
ਸਰਪੰਚ ਸਾਹਿਬ, ਆਹ ਕੰਮ ਗੈਰ ਕਾਨੂੰਨੀ ਹੈ, ਬੰਦ।
ਅਸੀਂ ਉਹ ਉੱਥੇ ਖੜੀ ਮਸ਼ੀਨ ਜੋ
ਉਹ ਵੀ ਕਰਾ ਦਿੰਦੇ ਆ ਆਪਾਂ। ਖੜ ਜਾ, ਨਹੀਂ ਬੋਲੇ ਯਾਰ। ਖੜ ਜਾ ਯਾਰ, ਅਸੀਂ ਬੋਲੇ ਆਰਾਮ ਕਰ ਲਓ।
ਕਿਵੇਂ? ਮਸ਼ੀਨ ਉੱਥੇ ਇੱਕ ਖੜੀ ਆ ਜੀ, ਇੱਕ ਹੋਰ ਸੱਦੀ ਆ ਉੱਥੇ ਵੀ ਉਹ ਬੰਦ ਕਰਾ ਕੇ ਆਹ ਵੀ ਬੰਦ ਕਰ।
ਉਹ ਵੀ ਕਰਾ ਦਿਆਂਗੇ ਅਸੀਂ।
ਹਾਂ, ਚਲੋ ਨਾਲ, ਹਾਂ, ਚਲੋ।
ਇਹ ਵੀ ਕਰਾਉਣਾ। ਸਰਪੰਚ ਸਾਹਿਬ, ਸੇਮ ਕਾਲੋਕੇ ਤੇ ਉੱਥੇ ਆਪਣਾ ਸੇਲਬਰਾ ਸੇਮ ਸੀ, ਉੱਥੇ ਅਸੀਂ ਬੰਦ ਕਰਾ ਕੇ ਆਏ। ਆਹ ਦੇਖੋ, ਆਹ ਰਾਹ, ਰਸਤਾ, ਪਬਲਿਕ ਦਾ ਰਸਤਾ, ਇਹ ਸਾਰਾ ਗੈਰ ਕਾਨੂੰਨੀ ਆ।
ਇਹ ਤਾਂ ਪਾਈਪ ਤੇ ਉਹਨਾਂ ਨੇ ਇੱਥੇ ਪਾਈਪ ਨੱਪੇ ਸੀਗੇ, ਜੇ ਉਹਨਾਂ ਨੇ ਗਲਤੀ ਫੇਰ ਇਹਨਾਂ ਨੇ ਪਾਈਪ
ਤੁਸੀਂ ਸਾਨੂੰ ਦੱਸਦੇ।
ਇਹ ਗੱਲ ਗਲਤ ਹੈ, ਇਹ ਪਾਈਪ ਅੱਜ ਦੱਬੇ।
ਇਹ ਗਏ ਸੀ ਆ।
ਅਸੀਂ ਟੱਪਾਂਗੇ ਕਿੱਧਰ ਦੀ?
ਜਾਲੀ ਤਾਂ ਹੋਣਾ, ਜਾਲੀ ਤਾਂ ਲੈਣੇ ਜਾਲੀ।